ਇੱਕ ਮੁੰਡਾ ਕਿਸੇ ਬੇਗਾਨੀ ਔਰਤ ਦੇ ਪਿੱਛੇ ਲੱਗ ਕੇ ਆਪਣੇ ਘਰ ਵਾਲੀ ਨੂੰ ਤਲਾਕ ਦੇ ਦਿੰਦਾ ਤੇ 12 ਸਾਲ ਬਾਅਦ ਜਦੋਂ ਉਹੀ ਬੰਦਾ ਆਪਣੀ ਤਲਾਕਸ਼ੁਦਾ ਪਤਨੀ ਨੂੰ ਮਿਲਦਾ ਤਾਂ ਉਸ ਬੰਦੇ ਦੀ ਕੀ ਹਾਲਤ ਹੁੰਦੀ ਆ ਤੇ ਉਹਦੀ ਤਲਾਕਸ਼ੁਦਾ ਪਤਨੀ ਅੱਗੇ ਕੀ ਫੈਸਲਾ ਲੈਂਦੀ ਆ, ਇਸ ਕਹਾਣੀ ਬਾਰੇ ਆਪਾਂ ਗੱਲਬਾਤ ਕਰਾਂਗੇ। ਰੀਆ ਨਾਮ ਦੀ ਇੱਕ ਕੁੜੀ ਜਿਹੜੀ ਕਾਲਜ ਦੇ ਵਿੱਚ ਇੱਕ ਮੁੰਡੇ ਨੂੰ ਪਸੰਦ ਕਰਦੀ ਆ। ਮੁੰਡੇ ਦਾ ਨਾਮ ਸ਼ਾਮ ਹੁੰਦਾ। ਸ਼ਾਮ ਤੇ ਰੀਆ ਦੀ ਬਹੁਤ ਗਹਿਰੀ ਦੋਸਤੀ ਹੁੰਦੀ ਆ। ਜਦੋਂ ਉਹਨਾਂ ਨੂੰ ਇਹ ਲੱਗਦਾ ਹਨਾ ਵੀ ਸਾਡੀ ਵਿਆਹ ਦੀ ਉਮਰ ਆ, ਤੇ ਉਹ ਆਪੋ ਆਪਣੇ ਘਰੇ ਗੱਲ ਕਰਦੇ ਆ ਤੇ ਦੋਨਾਂ ਦੇ ਪਰਿਵਾਰਾਂ ਨੂੰ ਉਹਨਾਂ ਦੇ ਵਿਆਹ ਤੇ ਕੋਈ ਇਤਰਾਜ਼ ਨਹੀਂ ਹੁੰਦਾ। ਚਲੋ ਦੋਨਾਂ ਦਾ ਵਿਆਹ ਹੋ ਜਾਂਦਾ। ਸ਼ਾਮ ਦੇ ਘਰ ਦੇ ਵਿੱਚ ਉਹਦੀ ਇਕੱਲੀ ਮਾਂ ਹੁੰਦੀ ਆ। ਸ਼ਾਮ ਦੀ ਮਾਂ ਨੂੰ ਇਹ ਗੱਲ ਪਸੰਦ ਨਹੀਂ ਸੀ ਵੀ ਮੇਰਾ ਮੁੰਡਾ ਲਵ ਮੈਰਿਜ ਕਰਵਾਵੇ, ਪਰ ਉਹ ਆਪਣੇ ਪੁੱਤ ਦੀ ਖੁਸ਼ੀ ਲਈ ਇਹ ਗੱਲ ਮੰਨ ਲੈਂਦੀ ਆ ਤੇ ਰੀਆ ਦੇ ਨਾਲ ਆਪਣੇ ਪੁੱਤ ਦਾ ਵਿਆਹ ਕਰ ਦਿੰਦੀ ਆ, ਪਰ ਉਹ ਅੰਦਰੋਂ ਅੰਦਰੀ ਖੁਸ਼ ਨਹੀਂ ਹੁੰਦੀ। ਰੀਆ ਵਿਆਹ ਕੇ ਘਰ ਆਉਂਦੀ ਆ ਆਪਣੇ ਸਹੁਰੇ ਘਰ ਤੇ ਚਲੋ ਸਮਾਂ ਗੁਜ਼ਰਨ ਲੱਗਦਾ। ਸਮਾਂ ਗੁਜ਼ਰਦਿਆਂ 6 ਮਹੀਨੇ ਬਾਅਦ ਰੀਆ ਪ੍ਰੈਗਨੈਂਟ ਹੋ ਜਾਂਦੀ ਆ ਤੇ ਜਿਹੜਾ ਸ਼ਾਮ ਆ ਉਹ ਰੀਆ ਦੇ ਨਾਲ ਪਹਿਲਾਂ ਜਿੰਨਾ ਸਮਾਂ ਸਪੈਂਡ ਕਰਦਾ ਸੀ, ਹੌਲੀ ਹੌਲੀ ਉਹ ਆਪਣੀ ਨੌਕਰੀ ਦੇ ਵਿੱਚ ਇੰਨਾ ਵਿਅਸਤ ਹੋ ਜਾਂਦਾ ਵੀ ਉਹ ਜਿੰਨਾ ਖਿਆਲ ਰੀਆ ਦਾ ਵਿਆਹ ਤੋਂ ਪਹਿਲਾਂ ਰੱਖਦਾ ਸੀ, ਬਾਅਦ ਦੇ ਵਿੱਚ ਓਨਾ ਨਹੀਂ ਰੱਖਦਾ। ਰੀਆ ਉਹਨੂੰ ਸ਼ਿਕਾਇਤ ਵੀ ਕਰਦੀ ਆ, ਉਹਨੂੰ ਕਹਿੰਦੀ ਆ ਕਿ ਦੇਖ ਸ਼ਾਮ, ਵੀ ਪਹਿਲਾਂ ਆਪਾਂ ਕਿੰਨੇ ਸੁਪਨੇ ਵੇਖੇ ਸੀ ਇਕੱਠਿਆਂ ਨੇ ਤੇ ਹੁਣ ਤੁਸੀਂ ਮੈਨੂੰ ਓਨਾ ਪਸੰਦ ਨਹੀਂ ਕਰਦੇ, ਓਨੀ ਕੇਅਰ ਨਹੀਂ ਕਰਦੇ, ਵੀ ਹੁਣ ਮੈਂ ਪ੍ਰੈਗਨੈਂਟ ਆ ਹਨਾ। ਵੀ ਇਸ ਹਾਲਤ ਦੇ ਵਿੱਚ ਇੱਕ ਔਰਤ ਨੂੰ ਆਪਣੇ ਪਤੀ ਦੇ ਪਿਆਰ ਤੇ ਕੇਅਰ ਦੀ ਬਹੁਤ ਲੋੜ ਹੁੰਦੀ ਆ। ਤਾਂ ਸ਼ਾਮ ਰੀਆ ਨੂੰ ਖਿੱਝ ਕੇ ਪੈਂਦਾ। ਅਸਲ ਦੇ ਵਿੱਚ ਜਿਹੜੀ ਰੀਆ ਦੀ ਸੱਸ ਸੀ, ਉਹ ਸ਼ਾਮ ਕੋਲ ਰੀਆ ਦੀਆਂ ਚੁਗਲੀਆਂ ਕਰਦੀ ਰਹਿੰਦੀ ਸੀ ਵੀ ਇਹ ਤਾਂ ਕੰਮ ਨਹੀਂ ਕਰਦੀ, ਇਹ ਤਾਂ ਮੇਰੇ ਨਾਲ ਕੋਈ ਹੈਲਪ ਨਹੀਂ ਕਰਦੀ, ਘਰ ਦਾ ਕੰਮ ਮੈਂ ਕਰਦੀ ਆ, ਇਹ ਤਾਂ ਆਪਦੀ ਮਾਂ ਨਾਲ ਫੋਨ ਤੇ ਗੱਲਾਂ ਕਰਦੀ ਰਹਿੰਦੀ ਆ, ਮੈਂ ਤਾਂ ਤੇਰੇ ਵਾਸਤੇ ਇੰਨੀਆਂ ਸੋਹਣੀਆਂ ਸੋਹਣੀਆਂ ਕੁੜੀਆਂ ਵੇਖੀਆਂ ਸੀ, ਤੂੰ ਇਹਦੇ 'ਚ ਕੀ ਦੇਖਿਆ, ਇਹਦੇ ਘਰਦਿਆਂ ਨੇ ਤਾਂ ਕੋਈ ਬਹੁਤਾ ਦਾਜ ਵੀ ਨਹੀਂ ਦਿੱਤਾ। ਤੇ ਇਹ ਗੱਲ ਠੀਕ ਸੀ ਕਿ ਰੀਆ ਦੇ ਘਰ ਦੇ ਸੀ ਜਿਹੜੇ ਉਹ ਸਧਾਰਨ ਪਰਿਵਾਰ ਤੋਂ ਬਿਲੋਂਗ ਕਰਦੇ ਸੀ, ਇਸ ਕਰਕੇ ਰੀਆ ਦੇ ਵਿਆਹ 'ਚ ਉਹਨਾਂ ਨੇ ਕੋਈ ਦਾਜ ਨਹੀਂ ਦਿੱਤਾ ਸੀ। ਤੇ ਇਧਰੋਂ ਜਿਹੜੀ ਰੀਆ ਗੀ ਉਹ ਸ਼ਾਮ ਕੋਲ ਹਨਾ ਸ਼ਿਕਾਇਤਾਂ ਕਰਦੀ ਆ ਵੀ ਤੂੰ ਮੈਨੂੰ ਟਾਈਮ ਨਹੀਂ ਦਿੰਦਾ, ਪਹਿਲਾਂ ਤੂੰ ਮੈਨੂੰ ਵੱਧ ਪਿਆਰ ਕਰਦਾ ਸੀ, ਵੱਧ ਕੇਅਰ ਕਰਦਾ ਸੀ। ਤੇ ਸ਼ਾਮ ਆ ਜਿਹੜਾ ਉਹ ਦੋਨਾਂ ਸੱਸ ਨੂੰਹਾਂ ਦੇ ਵਿੱਚ ਪਿਸਣ ਲੱਗ ਜਾਂਦਾ, ਉਹਨੂੰ ਰੀਆ ਦੀਆਂ ਗੱਲਾਂ ਤੇ ਖਿਝ ਆਉਣ ਲੱਗ ਜਾਂਦੀ ਆ ਤੇ ਉਹ ਸੋਚਦਾ ਵੀ ਮੈਂ ਹਨਾ 1 ਰੁਪਈਏ ਤੇ ਇਹਦਾ ਰਿਸ਼ਤਾ ਲਿਆ, ਮੈਂ ਆਪਦੀ ਮਾਂ ਤੋਂ ਬਾਹਰ ਹੋ ਕੇ ਇਹਦੇ ਨਾਲ ਵਿਆਹ ਕਰਵਾਇਆ ਤੇ ਇਹ ਹਜੇ ਵੀ ਸ਼ਿਕਾਇਤਾਂ ਕਰਦੀ ਆ। ਜੇ ਉਹ ਕਹਿ ਦਿੰਦੀ ਕਈ ਵਾਰ ਵੀ ਆਪਾਂ ਕਿਤੇ ਬਾਹਰ ਜਾ ਕੇ ਆਉਣਾ, ਉਹ ਕਹਿੰਦਾ ਵੀ ਮੰਮੀ ਨੂੰ ਵੀ ਲੈ ਕੇ ਜਾਵਾਂਗੇ। ਉਹ ਕਹਿੰਦੀ ਵੀ ਦੇਖੋ ਜਿੱਥੇ ਮੰਮੀ ਦਾ ਲਿਜਾਣਾ ਬਣਦਾ ਆਪਾਂ ਲੈ ਜਾਂਗੇ, ਪਰ ਕਦੇ-ਕਦੇ ਮੇਰਾ ਦਿਲ ਕਰਦਾ ਵੀ ਆਪਾਂ ਦੋਨੋਂ ਇਕੱਲੇ ਜਾਈਏ, ਇਕੱਲੇ ਸਮਾਂ ਸਪੈਂਡ ਕਰੀਏ। ਤਾਂ ਇਸ ਗੱਲ ਤੇ ਵੀ ਸ਼ਾਮ ਨੂੰ ਖਿਝ ਆਉਣ ਲੱਗ ਜਾਂਦੀ ਆ। ਉਹ ਘਰੋਂ ਇੰਨਾ ਪਰੇਸ਼ਾਨ ਰਹਿਣ ਲੱਗ ਜਾਂਦਾ ਵੀ ਉਹ ਘਰੇ ਆਉਣ ਤੋਂ ਕੰਨੀ ਕਤਰਾਉਣ ਲੱਗ ਜਾਂਦਾ।
ਹੌਲੀ ਹੌਲੀ ਉਹ ਰੀਆ ਨੂੰ ਫੋਨ ਕਰ ਦਿੰਦਾ ਕਈ ਵਾਰੀ ਵੀ ਮੈਂ ਤਾਂ ਆਪਣੇ ਦੋਸਤਾਂ ਨਾਲ ਆ, ਮੈਂ ਤਾਂ ਪਾਰਟੀ 'ਤੇ ਗਿਆ। ਇਹ ਗੱਲ ਆ ਜਿਹੜੀ ਰੀਆ ਤੇ ਸ਼ਾਮ ਦੇ ਵਿੱਚ ਹੋਰ ਵੀ ਦਰਾਰ ਪੈਦਾ ਕਰਦੀ ਆ, ਕਿਉਂਕਿ ਰੀਆ ਕਹਿੰਦੀ ਵੀ ਮੇਰੇ ਨਾਲ ਤਾਂ ਤੂੰ ਕਿਤੇ ਜਾਂਦਾ ਨਹੀਂ, ਮੈਨੂੰ ਆਪਦੀ ਮਾਂ ਕੋਲ ਛੱਡ ਕੇ ਸਾਰਾ ਦਿਨ ਇਹਦੇ ਤਾਨੇ ਮਿਹਣੇ ਸੁਣਨ ਵਾਸਤੇ ਆਪ ਤੂੰ ਖਹਿੜਾ ਛੁਡਾ ਜਾਂਦਾ। ਜੇ ਤੇਰੇ 'ਚ ਸਟੈਂਡ ਲੈਣ ਦੀ ਹਿੰਮਤ ਨਹੀਂ ਸੀ, ਫਿਰ ਤੂੰ ਮੇਰੇ ਨਾਲ ਵਿਆਹ ਕਿਉਂ ਕਰਾਇਆ? ਤੇ ਜੇ ਤੈਨੂੰ ਇਹ ਵੀ ਲੱਗਦਾ ਵੀ ਤੇਰੇ ਵਾਸਤੇ ਵਧੀਆ ਘਰਾਂ ਦੇ ਰਿਸ਼ਤੇ ਆਉਂਦੇ ਸੀ, ਫਿਰ ਤੂੰ ਉਹਦੇ ਨਾਲ ਕਰਵਾਉਂਦਾ, ਮੈਂ ਕਿਹੜਾ ਧੱਕੇ ਨਾਲ ਤੇਰੇ ਗਲ ਪਈ ਆਂ। ਇਸ ਗੱਲ ਨੂੰ ਲੈ ਕੇ ਦੋਨਾਂ ਜੀਆਂ ਦੇ ਵਿੱਚ ਕਾਫੀ ਲੜਾਈ ਝਗੜਾ ਰਹਿੰਦਾ ਤੇ ਜਿਹੜੀ ਰੀਆ ਦੀ ਸੱਸ ਹੁੰਦੀ ਆ, ਉਹ ਇਸ ਗੱਲ ਦਾ ਬਹੁਤ ਫਾਇਦਾ ਉਠਾਉਂਦੀ ਆ। ਉਹ ਸ਼ਾਮ ਕੋਲ ਹੋਰ ਲੂਤੀਆਂ ਲਾਉਂਦੀ ਆ, ਹੋਰ ਉਹਦੇ ਕੰਨ ਭਰਦੀ ਆ। ਇੱਧਰੋਂ ਸ਼ਾਮ ਘਰ ਤੋਂ ਇੰਨਾ ਅੱਕਿਆ ਹੁੰਦਾ ਆਪਣੀ ਪਤਨੀ ਤੇ ਮਾਂ ਤੋਂ ਕਿ ਦਫ਼ਤਰ ਦੇ ਵਿੱਚ ਉਹਦਾ ਕਿਸੇ ਕੁੜੀ ਦੇ ਨਾਲ ਲਗਾਵ ਹੋ ਜਾਂਦਾ। ਉਹ ਉਸ ਕੁੜੀ ਦੇ ਨਾਲ ਆਪਣੇ ਦਿਲ ਦੀਆਂ ਸਾਰੀਆਂ ਗੱਲਾਂ ਕਰਦਾ, ਉਹਨੂੰ ਕਹਿੰਦਾ ਵੀ ਮੈਂ ਤਾਂ ਲਵ ਮੈਰਿਜ ਕਰਵਾਈ ਸੀ, ਮੈਂ ਤਾਂ ਲਵ ਮੈਰਿਜ ਕਰਵਾ ਕੇ ਫਸ ਗਿਆ। ਤੇ ਜਿਹੜੀ ਉਹ ਕੁੜੀ ਆ, ਉਹ ਸ਼ਾਮ ਦੇ ਹੋਰ ਵੀ ਨੇੜੇ ਆਉਂਦੀ ਆ। ਸ਼ਾਮ ਵੱਡੀ ਪੋਸਟ 'ਤੇ ਹੁੰਦਾ, ਪਰ ਉਹ ਕੁੜੀ ਆ ਜਿਹੜੀ ਉਹ ਛੋਟੀ ਪੋਸਟ 'ਤੇ ਹੁੰਦੀ ਆ ਤੇ ਉਹਦੀ ਤਨਖਾਹ ਬਹੁਤ ਘੱਟ ਹੁੰਦੀ ਆ। ਚਲੋ ਉਹਨੂੰ ਵੀ ਅਟੈਂਸ਼ਨ ਜਦੋਂ ਮਿਲਦੀ ਆ, ਉਹ ਵੀ ਸ਼ਾਮ ਦੇ ਹੋਰ ਨੇੜੇ ਹੁੰਦੀ ਆ ਤੇ ਉਹ ਸ਼ਾਮ ਦਾ ਫਾਇਦਾ ਚੁੱਕਣਾ ਸ਼ੁਰੂ ਕਰ ਦਿੰਦੀ ਆ, ਕਿਉਂਕਿ ਸ਼ਾਮ ਜਦੋਂ ਉਹਦੇ ਕੋਲ ਆਪਦੇ ਦੁੱਖ ਰੋਂਦਾ, ਆਪਦੇ ਦਿਲ ਦੀਆਂ ਗੱਲਾਂ ਕਰਦਾ ਤੇ ਉਹਨੂੰ ਇਹ ਲੱਗਣ ਲੱਗ ਜਾਂਦਾ ਵੀ ਇਹਨੂੰ ਇਮੋਸ਼ਨਲ Support ਦੀ ਲੋੜ ਆ ਤੇ ਇੱਥੇ ਮੈਂ ਇਹਨੂੰ ਵਧੀਆ ਵਰਤ ਸਕਦੀ ਹਾਂ। ਚਲੋ ਉਹ ਆਪਣਾ ਜਿਹੜਾ ਪੈਸਾ ਉਹ ਵੀ ਕੁੜੀ 'ਤੇ ਲੁਟਾਉਣ ਲੱਗਦਾ ਤੇ ਘਰ ਦੇ ਵਿੱਚ ਇਸ ਗੱਲ ਦਾ ਕਲੇਸ਼ ਵੱਧ ਜਾਂਦਾ। ਤੇ ਇੱਕ ਦਿਨ ਰੀਆ ਸ਼ਾਮ ਦੇ ਫੋਨ 'ਤੇ ਉਸ ਕੁੜੀ ਦੁਆਰਾ ਭੇਜੀਆਂ ਹੋਈਆਂ ਫੋਟੋਆਂ ਦੇਖ ਲੈਂਦੀ ਆ। ਉਹ ਨਹਾਉਣ ਗਿਆ ਹੁੰਦਾ ਤੇ ਰੀਆ ਦੇਖਦੀ ਆ ਵੀ ਨੋਟੀਫਿਕੇਸ਼ਨ ਆਇਆ ਤੇ ਉਹ ਸਕਰੀਨ 'ਤੇ ਕਾਫੀ ਮੈਸੇਜ ਵੇਖਦੀ ਆ ਤੇ ਉਹਨੂੰ ਪਤਾ ਲੱਗ ਜਾਂਦਾ ਵੀ ਕੁੜੀ ਦੇ ਮੈਸੇਜ ਆ। ਜਦੋਂ ਉਹ ਨਹਾ ਕੇ ਆਉਂਦਾ ਤੇ ਰੀਆ ਸ਼ਾਮ ਦੇ ਗਲ ਪੈ ਜਾਂਦੀ ਆ। ਉਹਨੂੰ ਕਹਿੰਦੀ ਵੀ ਤੂੰ ਮੇਰੇ ਨਾਲ ਲਵ ਮੈਰਿਜ ਕਰਵਾ ਕੇ ਤੇ ਹੁਣ ਤੈਨੂੰ ਹੋਰ ਕੁੜੀ ਪਸੰਦ ਆ ਗਈ, ਵੀ ਤੂੰ ਮੈਨੂੰ ਇੰਨਾ ਵੱਡਾ ਧੋਖਾ ਦੇਵੇਂਗਾ, ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ। ਵੀ ਘਰੇ ਮੈਂ ਤੇਰੀ ਮਾਂ ਦੀਆਂ ਸੁਣਦੀ ਆ ਸਾਰਾ ਦਿਨ ਤੇ ਤੂੰ ਬਾਹਰ ਜਾਣ ਲੱਗ ਗਿਆ, ਵੀ ਮੇਰਾ ਕੀ ਬਣੂ? ਨਾਲੇ ਤੈਨੂੰ ਪਤਾ ਮੇਰੀ ਕੀ ਹਾਲਤ ਆ, ਪੰਜਵਾਂ ਮਹੀਨਾ ਮੈਨੂੰ ਚੱਲ ਰਿਹਾ, ਵੀ ਤੂੰ ਮੈਨੂੰ ਇਸ ਹਾਲਤ ਦੇ ਵਿੱਚ ਖੁਸ਼ ਰੱਖਣ ਦੀ ਬਜਾਏ ਸਟ੍ਰੈਸ ਦੇ ਰਿਹਾ, ਦੁੱਖ ਦੇ ਰਿਹਾ। ਚਲੋ ਜਿਹੜਾ ਸ਼ਾਮ ਆ ਉਹ ਕਹਿੰਦਾ ਵੀ ਦੇਖ ਰੀਆ, ਤੇਰੇ ਤੋਂ ਮੇਰਾ ਮਨ ਅੱਕ ਚੁੱਕਿਆ, ਮੈਂ ਤਾਂ ਤੇਰੇ ਨਾਲ ਵਿਆਹ ਕਰਾ ਕੇ ਬਹੁਤ ਪਛਤਾਉਣਾ, ਮੈਂ ਤੇਰੇ ਨਾਲ ਰਹਿਣਾ ਹੀ ਨਹੀਂ ਚਾਹੁੰਦਾ। ਤੇ ਇੱਧਰੋਂ ਰੀਆ ਜਿਹੜੀ ਉਹ ਕਹਿੰਦੀ ਵੀ ਸ਼ਾਮ ਇਹ ਗੱਲ ਨਾ ਕਹਿ, ਮੈਨੂੰ ਪਤਾ ਤੇਰੀ ਜ਼ਿੰਦਗੀ ਦੇ ਵਿੱਚ ਹੋਰ ਕੁੜੀ ਆ ਗਈ, ਪਰ ਮੈਂ ਤੇਰੀ ਉਹ ਗਲਤੀ ਵੀ ਮਾਫ ਕਰ ਦੂੰ, ਕਿਰਪਾ ਕਰਕੇ ਤੂੰ ਪਿੱਛੇ ਮੁੜ ਜਾ, ਤੂੰ ਉਸ ਰਿਸ਼ਤੇ ਤੋਂ ਪਾਸਾ ਵੱਟ ਲਾ, ਆਪਾਂ ਵਧੀਆ ਸੋਹਣੀ ਜ਼ਿੰਦਗੀ ਜਿਉਵਾਂਗੇ। ਮੈਂ ਤੇਰੀ ਮਾਂ ਨੂੰ ਖੁਸ਼ ਕਰਨ ਲਈ ਘਰ ਦੇ ਸਾਰੇ ਕੰਮ ਵੀ ਕਰਦੀ ਹਾਂ ਇਸ ਹਾਲਤ ਦੇ ਵਿੱਚ, ਪਰ ਫਿਰ ਵੀ ਤੇਰੀ ਮਾਂ ਜਿਹੜੀ ਮੇਰੇ ਤੋਂ ਖੁਸ਼ ਨਹੀਂ ਹੁੰਦੀ, ਵੀ ਤੂੰ ਕਦੇ ਵੀ ਮੇਰੇ ਹੈ ਨਾ ਮੇਰੇ 'ਤੇ ਤੂੰ ਜਾਸੂਸੀ ਕਰਾ ਸਕਦਾ, ਮੇਰੇ 'ਤੇ ਤੂੰ ਨਿਗਾਹ ਰੱਖ ਸਕਦਾ, ਈਵਨ ਕਿ ਤੂੰ ਕੈਮਰਾ ਲਵਾ ਲਾ ਵੀ ਮੈਂ ਕੰਮ ਕਰਦੀ ਹਾਂ ਕਿ ਨਹੀਂ, ਤੂੰ ਸਿਰਫ ਆਪਣੀ ਮਾਂ ਦੀਆਂ ਨਾ ਸੁਣ। ਰੀਆ ਉਹਦੀਆਂ ਬਹੁਤ ਮਿੰਨਤਾਂ ਕਰਦੀ ਆ, ਪਰ ਸ਼ਾਮ ਆਪਣੇ ਘਰ ਵਾਲੀ ਦੀ ਕੋਈ ਗੱਲ ਨਹੀਂ ਸੁਣਦਾ। ਚਲੋ ਲੜਾਈ ਜਿਹੜੀ ਇਸ ਹੱਦ ਤੱਕ ਵੱਧ ਜਾਂਦੀ ਆ ਤੇ ਸ਼ਾਮ ਨੂੰ ਇਹ ਲੱਗਣ ਲੱਗ ਜਾਂਦਾ ਵੀ ਰੀਆ ਨੂੰ ਤਲਾਕ ਦੇ ਦੇਣਾ ਚਾਹੀਦਾ ਮੈਨੂੰ।
ਕਿਉਂਕਿ ਵੀ ਜੇ ਬੱਚਾ ਹੋ ਗਿਆ ਫਿਰ ਜਿਹੜੀ ਮੇਰੀ ਪ੍ਰੋਪਰਟੀ ਆ ਬੱਚੇ ਕੋਲ ਚਲੀ ਜਾਊਗੀ, ਵੀ ਹੁਣ ਮੈਂ ਜਿੰਨਾ ਕੁ ਖਰਚਾ ਹੋਇਆ ਉਹ ਖਰਚਾ ਦੇ ਕੇ ਇਹਦੇ ਨਾਲੋਂ ਖਹਿੜਾ ਛਡਾ ਲਾਂ। ਤੇ ਉਹਨੂੰ ਇਹ ਲੱਗਦਾ ਹੁੰਦਾ ਵੀ ਜਿਹੜੀ ਕੁੜੀ ਨਾਲ ਮੇਰਾ ਰਿਸ਼ਤਾ ਵੀ ਉਹਦੇ ਨਾਲ ਮੈਂ ਵਿਆਹ ਕਰਾ ਲੂੰਗਾ। ਉਹਦੇ ਮਨ ਦੇ ਵਿੱਚ ਇੰਨੀ ਬੇਈਮਾਨੀ ਆ ਜਾਂਦੀ ਆ। ਤੇ ਚਲੋ ਇੱਕ ਦਿਨ ਉਹਨਾਂ ਦੋਨਾਂ ਜੀਆਂ ਦੀ ਇੰਨੀ ਲੜਾਈ ਹੁੰਦੀ ਆ ਤੇ ਉਹ ਰੀਆ ਨੂੰ ਕਹਿੰਦਾ ਵੀ ਤੂੰ ਮੇਰੀ ਜ਼ਿੰਦਗੀ ਦੇ ਵਿੱਚ ਬੋਝ ਆ, ਮੈਂ ਤੈਨੂੰ ਤਲਾਕ ਦੇਣਾ ਚਾਹੁੰਦਾ। ਤੇ ਰੀਆ ਜਿਹੜੀ ਉਹਨੂੰ ਵੀ ਇਹ ਹੁੰਦਾ ਵੀ ਹੁਣ ਤਾਂ ਮੇਰੇ ਆਤਮ ਸਨਮਾਨ 'ਤੇ ਗੱਲ ਆ ਗਈ, ਵੀ ਅੱਜ ਇਹ ਮੇਰੀ ਕੇਅਰ ਨਹੀਂ ਕਰਦਾ ਹੈ ਨਾ, ਕੱਲ੍ਹ ਨੂੰ ਮੇਰੇ ਬੱਚਾ ਹੋਊ, ਮੁੰਡਾ ਹੋਊ, ਕੁੜੀ ਹੋਊ, ਵੀ ਇਹਨੇ ਕਿੱਥੋਂ ਸੰਭਾਲ ਕਰਨੀ ਆ। ਵੀ ਮੈਂ ਨਹੀਂ ਚਾਹੁੰਦੀ ਵੀ ਇਹੋ ਜਿਹੇ ਪਿਓ ਦਾ ਮੇਰੇ ਬੱਚੇ ਦੇ ਪਰਛਾਵਾਂ ਵੀ ਪਵੇ। ਉਹ ਵੀ ਇਹ ਠਾਣ ਲੈਂਦੀ ਆ ਵੀ ਮੈਂ ਕਿਹੜਾ ਕਿਸੇ ਗੱਲ ਤੋਂ ਘੱਟ ਆ। ਜਦੋਂ ਇਹਨਾਂ ਦੋਨਾਂ ਦਾ ਵਿਆਹ ਹੋਇਆ ਹੁੰਦਾ ਤਾਂ ਰੀਆ ਨਰਸਿੰਗ ਦਾ ਡਿਪਲੋਮਾ ਕਰ ਰਹੀ ਹੁੰਦੀ ਆ ਤੇ ਉਹਦਾ ਇੱਕ ਸਮੈਸਟਰ ਰਹਿੰਦਾ ਹੁੰਦਾ। ਉਹ ਵੀ ਇਹ ਪੂਰਾ ਨਹੀਂ ਹੋਣ ਦਿੰਦਾ, ਉਹਨੂੰ ਕਹਿੰਦਾ ਮੈਂ ਕਮਾਊਂਗਾ, ਤੂੰ ਰਹਿਣ ਦੇ, ਤੇਰੇ ਤੋਂ ਮੈਂ ਨੌਕਰੀ ਨਹੀਂ ਕਰਾਉਣੀ। ਤੇ ਰੀਆ ਸੋਚਦੀ ਆ ਵੀ ਮੈਂ ਤਾਂ ਆਪਣੇ ਕੈਰੀਅਰ ਦਾ, ਆਪਣੇ ਫਿਊਚਰ ਦਾ ਵੀ ਸੈਕਰੀਫਾਈ ਕੀਤਾ, ਵੀ ਇਹ ਤਾਂ ਮੇਰੀ ਗੱਲ ਹੀ ਨਹੀਂ ਹੈ ਨਾ, ਮਤਲਬ ਗੋਲ ਦਾ ਨਾ ਮੇਰੀ ਕੇਅਰ ਕਰਦਾ, ਵੀ ਇਹਦੇ ਲਈ ਤਾਂ ਮੈਂ ਇੰਨਾ ਕੁਛ ਤਿਆਗ ਕੀਤਾ। ਚਲੋ ਉਹ ਕਹਿੰਦੀ ਵੀ ਜੇ ਤੇਰਾ ਇਹ ਆਖਰੀ ਫੈਸਲਾ ਤਾਂ ਮੈਂ ਤੈਨੂੰ ਤਲਾਕ ਦੇਣ ਨੂੰ ਰਾਜੀ ਹਾਂ, ਪਰ ਮੈਂ ਚਾਹੁੰਦੀ ਸੀ ਕਿ ਆਪਾਂ ਸਭ ਕੁਛ ਠੀਕ ਕਰ ਲਈਏ, ਵੀ ਤੂੰ ਆਪਣੇ ਹੋਣ ਵਾਲੇ ਬੱਚੇ ਬਾਰੇ ਸੋਚ। ਪਰ ਸ਼ਾਮ ਆ ਜਿਹੜਾ ਉਹ ਇਸ ਗੱਲ 'ਤੇ ਅੜਿਆ ਹੁੰਦਾ ਵੀ ਤੂੰ ਸੱਚੀ ਮੇਰੀ ਜ਼ਿੰਦਗੀ 'ਚ ਬੋਝ ਆ, ਜਦੋਂ ਮੈਨੂੰ ਤੇਰੇ ਨਾਲ ਪਿਆਰ ਹੀ ਨਹੀਂ ਰਿਹਾ, ਤੂੰ ਮੇਰੇ ਨਾਲ ਰਹਿ ਕੇ ਵੀ ਕੀ ਕਰੇਂਗੀ। ਤਾਂ ਫਿਰ ਰੀਆ ਚੁੱਪਚਾਪ ਉਹਦੀ ਜ਼ਿੰਦਗੀ ਦੇ ਵਿੱਚੋਂ ਪਿੱਛੇ ਮੁੜ ਜਾਂਦੀ ਆ ਤੇ ਆਪਸੀ ਸਹਿਮਤੀ ਦੇ ਨਾਲ ਦੋਨੋਂ ਤਲਾਕ ਲੈ ਲੈਂਦੇ ਆ। ਤੇ ਤਲਾਕ ਦੇ ਹੈ ਨਾ ਵਜੋਂ ਜਦੋਂ ਤਲਾਕ ਹੋਣਾ ਹੁੰਦਾ ਤਾਂ ਕੋਰਟ ਆ ਜਿਹੜੀ ਉਹ ਸ਼ਾਮ ਨੂੰ ਖਰਚਾ ਦੇਣ ਨੂੰ ਕਹਿੰਦੀ ਆ ਵੀ ਤੂੰ ਆਪਣੀ ਪਤਨੀ ਨੂੰ ਇੰਨਾ ਖਰਚਾ ਦੇਵੇਂਗਾ। 30 ਲੱਖ ਰੁਪਏ 'ਚ ਗੱਲ ਨਿਬੜਦੀ ਆ। ਰੀਆ ਉਹ 30 ਲੱਖ ਰੁਪਈਆ ਲੈਣਾ ਨਹੀਂ ਚਾਹੁੰਦੀ ਹੁੰਦੀ, ਪਰ ਉਹਨੂੰ ਇਹ ਵੀ ਹੁੰਦਾ ਵੀ ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਆ, ਅੱਗੇ ਜਾ ਕੇ ਮੈਂ ਕਿਹੜਾ ਕਿਸੇ ਨਾਲ ਵਿਆਹ ਕਰਾਉਣਾ, ਮੇਰੇ ਜੋ ਵੀ ਬੱਚਾ ਹੋਊ ਮੈਂ ਉਹਦੀ ਪੜ੍ਹਾਈ ਲਿਖਾਈ ਤੇ ਮੈਨੂੰ ਆਪਦਾ ਘਰ ਵੀ ਚਾਹੀਦਾ ਹੋਊ, ਕਿਉਂਕਿ ਉਹ ਸੋਚਦੀ ਆ ਵੀ ਮੈਂ ਆਪਦੇ ਘਰਦਿਆਂ 'ਤੇ ਬੋਝ ਨਹੀਂ ਬਣਨਾ। ਤੇ ਉਹਨੂੰ ਇਹ ਵੀ ਹੁੰਦਾ ਵੀ ਜੇ ਇਹਨੇ ਗਲਤੀ ਕੀਤੀ ਹੈ ਤਾਂ ਇਹਦੀ ਸਜ਼ਾ ਇਹਨੂੰ ਮਿਲੇ। ਤੇ ਉਹ ਹਰਜਾਨੇ ਵਜੋਂ ਜਿਹੜਾ ਪੈਸਾ ਕੋਰਟ ਨੇ ਕਿਹਾ ਹੁੰਦਾ ਉਹ ਲੈ ਲੈਂਦੀ ਆ। ਤੇ ਇੱਧਰੋਂ ਸ਼ਾਮ ਆ ਜਿਹੜਾ ਉਹ ਆਪਣਾ ਇੱਕ ਪਲੋਟ ਵੇਚ ਕੇ ਰੀਆ ਨੂੰ 30 ਲੱਖ ਰੁਪਈਆ ਦੇ ਦਿੰਦਾ ਤੇ ਤਲਾਕ ਹੋ ਜਾਂਦਾ। ਹੁਣ ਰੀਆ ਉਹ 30 ਲੱਖ ਰੁਪਈਆ ਲੈ ਕੇ ਉਸੇ ਸ਼ਹਿਰ ਦੇ ਵਿੱਚ ਇੱਕ ਫਲੈਟ ਲੈ ਲੈਂਦੀ ਆ ਛੋਟਾ ਜਿਹਾ। ਭਾਵੇਂ ਕਿ ਰੀਆ ਦੇ ਮਾਂ-ਬਾਪ ਉਹਨੂੰ ਕਹਿੰਦੇ ਸੀ ਵੀ ਤੂੰ ਸਾਡੇ ਨਾਲ ਰਹਿ, ਪਰ ਰੀਆ ਕਹਿੰਦੀ ਸੀ ਵੀ ਨਹੀਂ, ਮੈਂ ਨਹੀਂ ਚਾਹੁੰਦੀ ਕਿ ਮੈਂ ਆਪਦੇ ਭਰਾ ਭਰਜਾਈ 'ਤੇ ਬੋਝ ਬਣਾ, ਕੱਲ੍ਹ ਨੂੰ ਇਹਨਾਂ ਨਾਲ ਵੀ ਮੇਰਾ ਰਿਸ਼ਤਾ ਖਰਾਬ ਹੋਵੇ। ਰੀਆ ਦੇ ਮਾਂ-ਬਾਪ ਰੀਆ ਦੇ ਨਾਲ ਰਹਿਣਾ ਸ਼ੁਰੂ ਕਰ ਦਿੰਦੇ ਆ ਵੀ ਚੱਲ ਇਕੱਲੀ ਕੁੜੀ ਆ ਹੈ ਨਾ, ਪ੍ਰੈਗਨੈਂਟ ਆ, ਕਿੱਥੇ ਰਹੂਗੀ। ਕਈ ਵਾਰ ਉਹਦੀ ਮਾਂ ਇਕੱਲੀ ਰਹਿ ਜਾਂਦੀ, ਪਿਓ ਉੱਧਰ ਰਹਿ ਜਾਂਦਾ। ਤੇ ਰੀਆ ਦੇ ਦੋ ਭਰਾ ਹੁੰਦੇ ਆ, ਦੋਨੋਂ ਅਲੱਗ-ਅਲੱਗ ਰਹਿੰਦੇ ਹੁੰਦੇ ਆ, ਨੌਕਰੀ ਵੀ ਕਰਦੇ ਹੁੰਦੇ ਆ, ਪਰ ਉਹ ਰੀਆ ਨੂੰ ਪੂਰੀ Support ਕਰਦੇ ਆ। ਉਹਨੂੰ ਕਹਿੰਦੇ ਵੀ ਠੀਕ ਆ ਹੈ ਨਾ, ਤੇਰੀ ਜ਼ਿੰਦਗੀ ਦੇ ਵਿੱਚ ਐਡਾ ਵੱਡਾ ਦੁੱਖ ਆਇਆ, ਅਸੀਂ ਤੇਰੇ ਨਾਲ ਖੜ੍ਹੇ ਆ।
ਤੇ ਉਹ ਕਹਿੰਦੇ ਵੀ ਤੂੰ ਸਾਨੂੰ ਸੁੱਟੀ ਨਹੀਂ ਹੈਗੀ, ਵੀ ਤੂੰ ਸਾਡੇ ਨਾਲ ਰਹਿ ਸਕਦੀ ਆ। ਪਰ ਰੀਆ ਕਹਿੰਦੀ ਵੀ ਨਹੀਂ ਵੀਰੇ, ਆਉਣ ਵਾਲੇ ਸਮੇਂ 'ਚ ਇਹ ਰਿਸ਼ਤੇ ਆ ਜਿਹੜੇ ਬੋਝ ਬਣ ਜਾਂਦੇ ਆ, ਤੇ ਵੀ ਨਾਲੇ ਮੈਂ ਆਪਣੇ ਪੈਰਾਂ 'ਤੇ ਖੜ੍ਹਾ ਹੋਣਾ ਚਾਹੁੰਦੀ ਆ। ਜਿਹੜਾ ਮੇਰੀ ਪੜ੍ਹਾਈ ਅੱਧ ਵਿਚਾਲੇ ਰਹੀ ਆ, ਮੈਂ ਉਹ ਪੂਰੀ ਕਰੂੰ, ਪਹਿਲਾਂ ਮੈਂ ਆਪਣੇ ਬੱਚੇ ਨੂੰ ਜਨਮ ਦੇਵਾਂਗੀ। ਤਾਂ ਚਲੋ ਕਰਦੇ ਕਰਾਉਂਦੇ 2-3 ਮਹੀਨੇ ਗੁਜ਼ਰ ਜਾਂਦੇ ਆ ਤੇ ਰੀਆ ਦੀ ਡਿਲੀਵਰੀ ਦਾ ਸਮਾਂ ਆ ਜਾਂਦਾ। ਹਸਪਤਾਲ ਦੇ ਵਿੱਚ ਰੀਆ ਇੱਕ ਬਹੁਤ ਪਿਆਰੀ ਬੇਟੀ ਨੂੰ ਜਨਮ ਦਿੰਦੀ ਆ। ਜਦੋਂ ਉਹਦੀ ਬੇਟੀ ਦਾ ਜਨਮ ਹੁੰਦਾ ਤਾਂ ਰੀਆ ਬਹੁਤ ਰੋਂਦੀ ਆ ਤੇ ਉਹ ਕਹਿੰਦੀ ਕਿ ਹੇ ਪਰਮਾਤਮਾ, ਜਿਹੋ ਜਿਹੇ ਮੇਰੇ ਕਰਮ ਲਿਖੇ ਮੇਰੀ ਧੀ ਦੇ ਨਾ ਲਿਖੀਂ, ਵੀ ਹੋਰ ਮੈਨੂੰ ਕੋਈ ਦੁੱਖ ਨਹੀਂ, ਮੇਰੇ ਧੀ ਹੋ ਗਈ, ਬਸ ਮੈਨੂੰ ਇਸੇ ਗੱਲ ਦਾ ਹੀ ਡਰ ਆ। ਰੀਆ ਦੀ ਮਾਂ ਨੂੰ ਵੀ ਇਹ ਹੁੰਦਾ, ਪਰ ਉਹਦੇ ਭਰਾ ਭਰਜਾਈਆਂ ਨੂੰ ਕਹਿੰਦੇ ਵੀ ਤੂੰ ਇਸ ਗੱਲ ਦਾ ਫਿਕਰ ਨਾ ਕਰੀਂ ਵੀ ਤੇਰੀ ਧੀ ਹੋ ਗਈ, ਤੇਰੀ ਧੀ ਨੂੰ ਆਪਾਂ ਮੁੰਡਿਆਂ ਵਾਂਗ ਪਾਲਾਂਗੇ, ਤੂੰ ਸੱਚੀ ਸਾਨੂੰ ਸਿੱਟੀ ਨਹੀਂ ਹੈਗੀ। ਚਲੋ ਸਮਾਂ ਅੱਜ ਹੋਰ ਸਵੇਰੇ ਹੋਰ, ਜੇ ਸਮਾਂ ਸਾਨੂੰ ਦੁੱਖ ਦਿੰਦਾ ਤੇ ਸੁੱਖ ਵੀ ਦਿੰਦਾ। ਚਲੋ ਰੀਆ ਆਪਣੀ ਬੇਟੀ ਦੇ ਵਿੱਚ ਉਲਝ ਜਾਂਦੀ ਆ। ਜਦੋਂ ਉਹਦੀ ਬੇਟੀ 6 ਮਹੀਨਿਆਂ ਦੀ ਹੋ ਜਾਂਦੀ ਆ ਤੇ ਰੀਆ ਨੂੰ ਇਹ ਹੁੰਦਾ ਵੀ ਮੇਰੀ ਬੇਟੀ ਨੂੰ ਮੇਰੀ ਮਾਂ ਸਾਂਭ ਲੂ, ਤਾਂ ਰੀਆ ਆਪਣੀ ਰਹਿੰਦੀ ਪੜ੍ਹਾਈ ਵੱਲ ਹੁੰਦੀ ਆ। ਜਿਹੜਾ ਸਮੈਸਟਰ ਉਹਦਾ ਰਿਹਾ ਹੁੰਦਾ, ਉਹ ਸਪੈਸ਼ਲ ਚਾਂਸ ਲੈ ਕੇ ਉਹ ਸਮੈਸਟਰ ਪੂਰਾ ਕਰਦੀ ਆ, ਭਾਵੇਂ ਕਿ ਉਹਨੂੰ ਫੀਸ ਵੱਧ ਭਰਨੀ ਪੈਂਦੀ ਆ, ਪਰ 6 ਮਹੀਨਿਆਂ ਦੇ ਵਿੱਚ ਉਹਦਾ ਉਹ ਸਮੈਸਟਰ ਪੂਰਾ ਹੋ ਜਾਂਦਾ ਤੇ ਉਹਦੀ ਜਿਹੜੀ ਪੜ੍ਹਾਈ ਆ ਉਹ ਪੂਰੀ ਹੋ ਜਾਂਦੀ ਆ। ਹੁਣ ਉਹ ਕਿਸੇ ਹਸਪਤਾਲ ਦੇ ਵਿੱਚ ਨਰਸ ਦੇ ਵਜੋਂ ਨੌਕਰੀ ਕਰਦੀ ਆ। ਚਲੋ ਆਪਣੀ ਬੇਟੀ ਦੀ ਦੇਖਭਾਲ ਕਰਦੀ ਆ, ਬਾਕੀ ਉਹ ਫਾਲਤੂ ਖਰਚੇ ਨਹੀਂ ਕਰਦੀ। ਜਿਹੜੇ ਪੈਸੇ ਉਹਨੂੰ ਮਿਲੇ ਹੁੰਦੇ ਆ ਉਹਦੇ ਹਸਬੈਂਡ ਵੱਲੋਂ, ਕੁਛ ਦਾ ਉਹਨੇ ਫਲੈਟ ਲਿਆ ਸੀ, ਕੁਛ ਉਹਨੇ ਬੈਂਕ ਦੇ ਵਿੱਚ ਜਮ੍ਹਾਂ ਕਰਵਾਈ ਸੀ, ਤੇ ਹੁਣ ਤਾਂ ਉਹਦੇ ਕੋਲੇ ਨੌਕਰੀ ਹੁੰਦੀ ਆ, ਆਪਣਾ ਖਰਚਾ ਉਹ ਨੌਕਰੀ ਚੋਂ ਕੱਢਦੀ ਆ। ਤੇ ਚਲੋ ਰੀਆ ਦੀ ਮਾਂ ਜਿਹੜੀ ਉਹ ਰੀਆ ਦੀ ਧੀ ਨੂੰ ਸਾਂਭ ਲੈਂਦੀ ਆ। ਉਹਦੀਆਂ ਭਰਜਾਈਆਂ ਦੋਨੋਂ ਹਾਊਸ ਵਾਈਫ ਹੁੰਦੀਆਂ, ਉਹ ਵੀ ਰੀਆ ਦੀ ਧੀ ਨੂੰ ਸਾਂਭਣ ਤੋਂ ਮੱਥੇ ਵੱਟ ਨਹੀਂ ਪਾਉਂਦੀਆਂ। ਚਲੋ ਰੀਆ ਆਪਣੇ ਭਰਾ ਭਰਜਾਈਆਂ ਤੇ ਮਾਂ ਪਿਓ ਦੀ ਜਿਹੜੀ ਹਿੰਮਤ ਨਾਲ ਤੇ ਉਹਨਾਂ ਦੀ ਮਦਦ ਦੇ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵੱਧਦੀ ਆ। ਹੁਣ ਰੀਆ ਦੀ ਬੇਟੀ ਆ ਜਿਹੜੀ ਉਹ ਵੱਡੀ ਹੋ ਚੁੱਕੀ ਹੁੰਦੀ ਆ। ਰੀਆ ਦੀ ਬੇਟੀ 13 ਸਾਲ ਦੀ ਹੋ ਚੁੱਕੀ ਹੁੰਦੀ ਆ ਤੇ ਉਹ ਵਧੀਆ ਸਕੂਲ ਦੇ ਵਿੱਚ ਪੜ੍ਹ ਰਹੀ ਹੁੰਦੀ ਆ। ਰੀਆ ਇੰਨੀ ਕੌਨਫੀਡੈਂਟ ਲੇਡੀ ਬਣ ਜਾਂਦੀ ਆ ਵੀ ਉਹ ਕਿਸੇ ਦੀ ਵੀ ਮਦਦ ਕਰਨ ਤੋਂ ਕੰਨੀ ਨਹੀਂ ਕਤਰਾਉਂਦੀ। ਉਹਨੂੰ ਇਹ ਹੁੰਦਾ ਵੀ ਦੇਖ, ਮੈਂ ਬੇਵਸ ਰਹੀ, ਮੈਂ ਲਾਚਾਰ ਰਹੀ, ਮੇਰੇ ਘਰਦਿਆਂ ਨੇ ਮੇਰਾ ਕੀਤਾ, ਵੀ ਜਿਹਦਾ ਕੋਈ ਨਹੀਂ ਹੁੰਦਾ ਉਹਦੇ ਨਾਲ ਖੜੋ। ਰੀਆ ਇੱਕ NGO ਦੇ ਵਿੱਚ ਕੰਮ ਕਰਦੀ ਆ, ਜਿੱਥੇ ਔਰਤਾਂ ਦੇ ਹੱਕਾਂ ਲਈ ਔਰਤਾਂ ਨੂੰ ਜਾਗਰੂਕ ਕੀਤਾ ਜਾਂਦਾ, ਜਿਹੜੀਆਂ ਔਰਤਾਂ 'ਤੇ ਅੱਤਿਆਚਾਰ ਹੁੰਦਾ ਉਹਨਾਂ ਦੇ ਨਾਲ ਖੜਿਆ ਜਾਂਦਾ। ਨਾਲ ਨਾਲ ਰੀਆ ਆਪਣੀ ਧੀ ਨੂੰ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਦੇ ਬਾਰੇ ਵੀ ਸਮਝਾਉਂਦੀ ਰਹਿੰਦੀ ਆ। ਅੱਜ ਰੀਆ ਸਵੇਰੇ ਉੱਠੀ, ਉੱਠ ਕੇ ਉਹਨੇ ਆਪਣੀ ਬੇਟੀ ਨੂੰ ਤਿਆਰ ਕੀਤਾ। ਉਹਦੀ ਬੇਟੀ ਦੇ ਸਕੂਲ ਦੇ ਵਿੱਚ ਫੰਕਸ਼ਨ ਸੀ ਤੇ ਉਹਦੀ ਬੇਟੀ ਡਰੈਸ ਕੰਪੀਟੀਸ਼ਨ ਦੇ ਵਿੱਚ ਪਰੀ ਬਣੀ ਸੀ। ਬਹੁਤ ਸੋਹਣੀ ਡਰੈਸ ਉਹਦੇ ਪਾਈ ਸੀ ਤੇ ਉਹ ਬਿਲਕੁਲ ਪਰੀਆਂ ਵਰਗੀ ਲੱਗ ਰਹੀ ਸੀ। ਰੀਆ ਆਪਦੀ ਧੀ ਨੂੰ ਸਕੂਲ ਛੱਡ ਕੇ ਉਸ ਤੋਂ ਬਾਅਦ ਹਸਪਤਾਲ ਆਉਂਦੀ ਆ। ਜਦੋਂ ਉਹ ਹਸਪਤਾਲ ਦੇ ਵਿੱਚ ਐਂਟਰੀ ਕਰਦੀ ਆ ਤਾਂ ਉਹ ਕੀ ਦੇਖਦੀ ਆ ਕਿ ਇੱਕ ਬਹੁਤ ਹੀ ਬਿਰਧ ਜਿਹੀ ਔਰਤ ਜਿਹੜੀ ਕਿ ਸਟਰੈਚਰ 'ਤੇ ਪਈ ਹੁੰਦੀ ਆ ਤੇ ਇੱਕ ਉਹਦੇ ਕੋਲ ਜਿਵੇਂ ਉਹਦਾ ਮੁੰਡਾ ਹੁੰਦਾ ਉਹ ਖੜ੍ਹਾ ਹੁੰਦਾ। ਦੋਨਾਂ ਦੀ ਹਾਲਤ ਆ ਜਿਹੜੀ ਤਰਸਯੋਗ ਹੁੰਦੀ ਆ। ਦੋਨਾਂ ਦੇ ਕੱਪੜੇ ਜਿਹੜੇ ਇਸ ਤਰ੍ਹਾਂ ਲੱਗਦਾ ਹੁੰਦਾ ਵੀ ਜਿਵੇਂ 2-3 ਦਿਨ ਹੋ ਗਏ ਪਾਇਆਂ ਨੂੰ, ਵੀ ਬਦਲੇ ਨਹੀਂ ਹੈਗੇ। ਰੀਆ ਉੱਥੋਂ ਲੰਘ ਜਾਂਦੀ ਆ, ਕਿਉਂਕਿ ਰੀਆ ਜਦੋਂ ਵੀ ਹਸਪਤਾਲ 'ਚ ਜਾਂਦੀ ਸੀ, ਇਹੋ ਜਿਹੇ ਮਰੀਜ਼ ਅਕਸਰ ਉਹਨੂੰ ਦੇਖਣ ਨੂੰ ਮਿਲਦੇ ਸੀ। ਪਰ ਜਦੋਂ ਰੀਆ ਇਹਨਾਂ ਦੇ ਕੋਲ ਦੀ ਲੰਘਦੀ ਆ ਤਾਂ ਉਹਨੂੰ ਅਜੀਬ ਜਿਹਾ ਮਹਿਸੂਸ ਹੁੰਦਾ ਤੇ ਉਹ ਅੰਦਰ ਆ ਕੇ ਇਹ ਸੋਚਦੀ ਆ ਵੀ ਬਹੁਤ ਸਾਰੇ ਮਰੀਜ਼ਾਂ ਨੂੰ ਮੈਂ ਵੇਖਦੀ ਆ, ਪਰ ਜਿਹੜੀ ਉਹ ਔਰਤ ਸੀ ਵੀ ਉਹਨੂੰ ਦੇਖ ਕੇ ਮੈਨੂੰ ਇਸ ਤਰ੍ਹਾਂ ਕਿਉਂ ਲੱਗਿਆ, ਤਰਸ ਜਿਹਾ ਕਿਉਂ ਆਇਆ? ਕਿਉਂਕਿ ਉਸ ਔਰਤ ਦੇ ਚਿਹਰੇ 'ਤੇ ਚਾਦਰ ਲਈ ਹੁੰਦੀ ਆ ਤੇ ਉਹ ਵੀ ਕਾਫੀ ਕਹਿ ਲਓ ਵੀ ਬਿਮਾਰ ਹਾਲਤ ਦੇ ਵਿੱਚ ਪਈ ਹੂੰ ਹੂੰ ਕਰ ਰਹੀ ਹੁੰਦੀ ਆ। ਚਲੋ, ਉਸ ਤੋਂ ਬਾਅਦ ਰੀਆ ਆਪਣਾ ਜਿਹੜਾ ਮਨ ਆ ਕੰਮ ਦੇ ਵਿੱਚ ਲਾ ਲੈਂਦੀ ਆ ਤੇ 2 ਘੰਟੇ ਬਾਅਦ ਜਦੋਂ ਡਾਕਟਰ ਆ ਕੇ ਬਹਿੰਦੇ ਆ ਤਾਂ ਮਰੀਜ਼ ਆਉਣੇ ਸ਼ੁਰੂ ਹੋ ਜਾਂਦੇ ਆ। ਤੇ 3 ਕੁ ਘੰਟੇ ਬਾਅਦ ਜਦੋਂ ਹੈ ਨਾ ਉਹਦੀ ਵਾਰਡ ਦੇ ਵਿੱਚ ਡਿਊਟੀ ਹੁੰਦੀ ਆ ਰੀਆ ਦੀ, ਉਹ ਮਰੀਜ਼ ਚੈੱਕ ਕਰਨ ਜਾਂਦੀ ਆ ਤਾਂ ਉਹੀ ਔਰਤ ਜਿਹੜੀ ਕਿ ਬਾਹਰ ਪਈ ਸੀ ਸਟਰੈਚਰ 'ਤੇ, ਉਹ ਔਰਤ ਨੂੰ ਦਾਖਲ ਕੀਤਾ ਹੁੰਦਾ ਤੇ ਬੈੱਡ 'ਤੇ ਪਈ ਹੁੰਦੀ ਆ। ਤੇ ਜਦੋਂ ਆ ਕੇ ਰੀਆ ਉਸ ਔਰਤ ਦੇ ਡਰਿਪ ਲਾਉਣ ਲੱਗਦੀ ਆ ਤਾਂ ਉਹਦੀਆਂ ਅੱਖਾਂ ਮੂਹਰੇ ਹਨੇਰਾ ਆ ਜਾਂਦਾ, ਕਿਉਂਕਿ ਉਹ ਔਰਤ ਕੋਈ ਹੋਰ ਨਹੀਂ, ਉਹਦੀ ਉਹੀ ਘਮੰਡੀ ਸੱਸ ਹੁੰਦੀ ਆ ਜਿਹਨੇ ਸ਼ਾਮ ਨਾਲੋਂ ਉਹਦਾ ਤਲਾਕ ਕਰਵਾਇਆ ਹੁੰਦਾ। ਤੇ ਜਦੋਂ ਉਹ ਉਹਦੇ ਹੈ ਨਾ ਡਰਿਪ ਲਾਉਂਦੀ ਆ, ਉਹ ਔਰਤ ਆ ਜਿਹੜੀ ਉਹ ਇੰਨੀ ਹੋਸ਼ 'ਚ ਨਹੀਂ ਹੁੰਦੀ ਤੇ ਪਰ ਉਹਦਾ ਕਾਲਜਾ ਜਿਹੜਾ ਉਹ ਧੂਹਿਆ ਜਾਂਦਾ, ਉਹਨੂੰ ਐਂ ਲੱਗਦਾ ਵੀ ਹਾਏ ਇਹਨੂੰ ਕੀ ਹੋ ਗਿਆ। ਤੇ ਕਿਉਂਕਿ ਜਦੋਂ ਕੋਈ ਵੀ ਇਨਸਾਨ ਸਾਡੇ ਨਾਲ ਜੁੜਿਆ ਹੋਵੇ, ਵਧੀਆ ਹੱਟਾ ਕੱਟਾ ਹੋਵੇ, ਵਧੀਆ ਜ਼ਿੰਦਗੀ ਜਿਉ ਰਿਹਾ ਹੋਵੇ ਤੇ ਅਚਾਨਕ ਸਾਨੂੰ ਇੰਨੇ ਸਾਲਾਂ ਬਾਅਦ ਤਰਸਯੋਗ ਹਾਲਤ 'ਚ ਮਿਲੇ, ਤਾਂ ਪਹਿਲਾ ਸਵਾਲ ਸਾਡੇ ਮਨ 'ਚ ਇਹੀ ਉੱਠਦਾ ਹੁੰਦਾ ਵੀ ਇਹਨੂੰ ਕੀ ਹੋ ਗਿਆ। ਚਲੋ, ਉਹਨੂੰ ਇਹ ਹੁੰਦਾ ਵੀ ਮੈਂ ਜਾਣਾ ਇਹਨੂੰ, ਉਹਨੂੰ ਉਤਸੁਕਤਾ ਹੁੰਦੀ ਆ ਜਾਣਨ ਦੀ, ਪਰ ਉਹਦੇ ਕੋਲ ਕੋਈ ਨਹੀਂ ਹੁੰਦਾ ਉਸ ਵਕਤ। ਚਲੋ, ਉਹ ਉਹਦੇ ਡਰਿਪ ਲਾਉਂਦੀ ਆ ਤੇ ਉਹਨੂੰ ਬੁਲਾਉਣ ਦੀ ਕੋਸ਼ਿਸ਼ ਕਰਦੀ ਆ, ਮਾਂ ਜੀ ਤੁਸੀਂ ਠੀਕ ਹੋ? ਪਰ ਉਹਨੂੰ ਕੋਈ ਸੁਰਤ ਨਹੀਂ ਹੁੰਦੀ। ਥੋੜ੍ਹੇ ਜਿਹੇ ਟਾਈਮ ਬਾਅਦ ਰੀਆ ਜਦੋਂ ਆਪਣੀ ਚੇਅਰ 'ਤੇ ਬੈਠੀ ਹੁੰਦੀ ਆ ਤਾਂ ਉਹਦੇ ਕੋਲ ਇੱਕ ਮੁੰਡਾ ਆਉਂਦਾ, ਮੁੰਡਾ ਕਹਿ ਲਓ ਚਾਹੇ ਨੌਜਵਾਨ ਕਹਿ ਲਓ, ਤੇ ਉਹ ਜਦੋਂ ਆ ਕੇ ਕਹਿੰਦਾ, ਮੈਡਮ ਬੈੱਡ ਨੰਬਰ 3 ਦੇ ਮਰੀਜ਼ ਆ ਜਿਹੜੇ, ਉਹਨਾਂ ਨੂੰ ਹੋਸ਼ ਆ ਗਿਆ ਤੇ ਤੁਸੀਂ ਉਹਨਾਂ ਨੂੰ ਚੈੱਕ ਕਰਿਓ, ਦਵਾਈ ਦਵੂਈ ਨਾਲੇ ਉਹਨਾਂ ਦਾ BP check ਕਰ ਲਓ। ਜਦੋਂ ਰੀਆ ਉੱਪਰ ਵੇਖਦੀ ਆ, ਜਦੋਂ ਐਂ ਦੇਖਦੀ ਆ ਤੇ ਉਹ ਮੁੰਡਾ, ਉਹ ਬੰਦਾ ਕੋਈ ਹੋਰ ਨਹੀਂ, ਉਸੇ ਦਾ ਤਲਾਕਸ਼ੁਦਾ ਪਤੀ ਸ਼ਾਮ ਹੁੰਦਾ। ਸ਼ਾਮ ਨੂੰ ਦੇਖ ਕੇ ਉਹ ਹੱਕੀ ਬੱਕੀ ਰਹਿ ਜਾਂਦੀ ਆ। ਸ਼ਾਮ ਵੀ ਰੀਆ ਨੂੰ ਉਸ ਹਸਪਤਾਲ ਦੇ ਵਿੱਚ ਐਜ ਆ ਨਰਸ ਵਜੋਂ ਦੇਖ ਕੇ ਉਹਦੇ ਵੀ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ। ਪਛਾਣ ਲੈਂਦਾ ਉਹ ਤੇ ਕਹਿੰਦਾ, ਰੀਆ? ਉਹ ਕਹਿੰਦੀ, ਹਾਂਜੀ ਮੈਂ। ਫਿਰ ਵੀ ਉਹ ਪੂਰੇ ਆਦਰ ਸਤਿਕਾਰ ਨਾਲ ਬੋਲਦੀ ਆ। ਚਲੋ, ਉਸ ਤੋਂ ਬਾਅਦ ਰੀਆ ਚੁੱਪਚਾਪ ਉੱਠ ਕੇ ਉਸ ਔਰਤ ਕੋਲ ਜਾਂਦੀ ਆ। ਉਹ ਔਰਤ ਆ ਜਿਹੜੀ ਹੋਸ਼ 'ਚ ਹੁੰਦੀ ਆ ਤੇ ਉਹ ਵੀ ਰੀਆ ਨੂੰ ਪਛਾਣ ਲੈਂਦੀ ਆ। ਉਹ ਕਹਿੰਦੀ, ਰੀਆ ਧੀਏ ਤੂੰ? ਉਹ ਕਹਿੰਦੀ, ਹਾਂਜੀ ਮਾਂ ਜੀ, ਕੀ ਹੋਇਆ ਤੁਹਾਨੂੰ? ਰੀਆ ਫਿਰ ਵੀ ਆਪਣੀ ਸੱਸ ਨੂੰ ਆਦਰ ਸਤਿਕਾਰ ਨਾਲ ਬੋਲਦੀ ਆ, ਸ਼ਾਮ ਦੇ ਚਿਹਰੇ ਵੱਲ ਵੀ ਦੇਖਦੀ ਆ ਤੇ ਉਹ ਕਹਿੰਦੀ ਵੀ ਧੀਏ, ਅਸੀਂ ਤਾਂ ਆਪਦੇ ਕੀਤੇ ਦਾ ਫਲ ਭੋਗ ਰਹੇ ਹਾਂ, ਤੇ ਉਹ ਸ਼ਾਮ ਨੂੰ ਕਹਿੰਦੀ, ਸ਼ਾਮ, ਮੈਂ ਇੱਕ ਗੱਲ ਜਾਣਨਾ ਚਾਹੁੰਦੀ ਆ, ਭਾਵੇਂ ਅੱਜ ਆਪਣਾ ਕੋਈ ਰਿਸ਼ਤਾ ਨਹੀਂ, ਆਪਾਂ ਤਲਾਕਸ਼ੁਦਾ ਪਤੀ ਪਤਨੀ ਆ, ਪਰ ਫਿਰ ਵੀ ਮੈਨੂੰ ਇਹ ਦੱਸੋ ਵੀ ਤੁਹਾਡੀ ਦੋਨਾਂ ਮਾਂ ਪੁੱਤਾਂ ਦੀ ਹਾਲਤ ਇਹੋ ਜਿਹੀ ਕਿਵੇਂ? ਤੁਸੀਂ ਤਾਂ ਦੋਨੋਂ ਮਾਂ ਪੁੱਤ ਪੈਰ 'ਤੇ ਪਾਣੀ ਨਹੀਂ ਪੈਣ ਦਿੰਦੇ ਸੀ, ਨੱਕ 'ਤੇ ਕਦੇ ਮੱਖੀ ਨਹੀਂ ਬੈਠਣ ਦਿੱਤੀ ਸੀ, ਤੇ ਅੱਜ ਤੁਹਾਡੀ ਇਹ ਹਾਲਤ। ਤਾਂ ਉਹ ਕਹਿੰਦਾ ਕਿ ਰੀਆ, ਸ਼ਾਇਦ ਤੈਨੂੰ ਜਿਸ ਹਾਲਤ ਦੇ ਵਿੱਚੋਂ ਅਸੀਂ ਘਰੋਂ ਕੱਢਿਆ, ਉਹਦਾ ਇਹ ਸਰਾਪ ਤਾਂ ਹਜੇ ਸਾਨੂੰ ਘੱਟ ਮਿਲਿਆ, ਪਤਾ ਨਹੀਂ ਅੱਗੇ ਜਾ ਕੇ ਸਾਡੀ ਕੀ ਹਾਲਤ ਹੋਊਗੀ। ਤਾਂ ਉਹ ਕਹਿੰਦੀ ਕਿ ਫਿਰ ਵੀ ਦੱਸੋ। ਉਹ ਦੱਸਦਾ ਕਿ ਜਿਹੜੀ ਕੁੜੀ ਦੇ ਪਿੱਛੇ ਹੈ ਨਾ ਮੈਂ ਤੈਨੂੰ ਤਲਾਕ ਦਿੱਤਾ ਸੀ, ਉਹ ਕੁੜੀ ਨੂੰ ਮੇਰੇ ਨਾਲ ਕੋਈ ਪਿਆਰ ਨਹੀਂ ਸੀ, ਉਹ ਮੇਰੀ ਤਨਖਾਹ ਤੇ ਮੇਰੇ ਪੈਸੇ ਕਰਕੇ ਮੇਰੇ ਨੇੜੇ ਜੁੜੀ ਸੀ, ਮੈਂ ਉਹਦੇ ਨਾਲ ਜਜ਼ਬਾਤੀ ਤੌਰ 'ਤੇ ਜੁੜ ਗਿਆ ਸੀ। ਪਰ ਉਹਨੇ ਅੰਤ ਦੇ ਵਿੱਚ ਮੈਨੂੰ ਇਹੀ ਕਿਹਾ ਵੀ ਜਿਹੜੀ ਘਰ ਵਾਲੀ ਨਾਲ ਤੂੰ ਲਵ ਮੈਰਿਜ ਕਰਵਾਈ, ਜਦੋਂ ਤੂੰ ਉਹਦੇ ਨਾਲ ਨਹੀਂ ਰਿਹਾ, ਇਨ ਫਿਊਚਰ ਮੇਰੇ ਨਾਲ ਕਿਵੇਂ ਰਹੇਗਾ? 5-4 ਸਾਲ ਅਸੀਂ ਇਕੱਠੇ ਰਹੇ ਹਾਂ, ਪਰ 5-4 ਸਾਲ ਬਾਅਦ ਉਹ ਵਿਆਹ ਕਰਾ ਕੇ ਵਿਦੇਸ਼ ਚਲੀ ਗਈ, ਮੈਨੂੰ ਬਿਨਾਂ ਦੱਸੇ ਮੈਨੂੰ ਛੱਡ ਗਈ, ਤੇ ਉਸ ਤੋਂ ਬਾਅਦ ਮੈਂ ਬਿਲਕੁਲ ਇਕੱਲਾ ਹੋ ਗਿਆ। ਮੇਰਾ ਜੀਅ ਕਰਦਾ ਸੀ ਮੈਂ ਤੇਰੇ ਕੋਲ ਆਵਾਂ, ਪਰ ਮੈਂ ਆਉਂਦਾ ਕਿਹੜੇ ਮੂੰਹ? ਜਿਹੜੀ ਪਤਨੀ ਤੋਂ ਮੈਂ ਤਲਾਕ ਲਿਆ ਸੀ, ਜਿਹੜੀ ਪਤਨੀ ਤੋਂ ਮੈਂ ਖੁਦ ਖਹਿੜਾ ਛੁਡਾਇਆ ਸੀ, ਉਸ ਪਤਨੀ ਕੋਲ ਜਾ ਕੇ ਮੈਂ ਕੀ ਕਹਿੰਦਾ? ਮੈਂ ਬੜੀ ਕੋਸ਼ਿਸ਼ ਕੀਤੀ ਵੀ ਮੈਂ ਤੈਨੂੰ ਮਿਲਾਂ, ਮੈਂ ਆਪਦੀ ਹੋਣ ਵਾਲੇ ਬੱਚੇ ਨੂੰ ਦੇਖਾਂ, ਜਾਂ ਜਿਹੜਾ ਬੱਚਾ ਸੀ ਮੇਰਾ ਵੀ ਉਹਨੂੰ ਮੈਂ ਦੇਖਾਂ, ਪਰ ਮੈਂ ਤਰਸਦਾ ਰਿਹਾ ਇਸ ਗੱਲ ਨੂੰ। ਕੁਛ ਟਾਈਮ ਸਾਡਾ ਠੀਕ ਲੰਘਿਆ, ਪਰ ਦਿਨੋਂ ਦਿਨ ਸਾਡੀ ਹਾਲਤ ਆ ਜਿਹੜੀ ਦੋਨਾਂ ਦੀ ਠੀਕ ਨਹੀਂ। ਮੰਮੀ ਨੂੰ ਟੀਬੀ ਹੋ ਗਈ, ਮੈਂ ਇਹਨਾਂ ਦੀ ਕੇਅਰ ਕਰਦਾ, ਮੈਂ ਵੀ ਬਿਮਾਰ ਹੋ ਗਿਆ, ਮੈਨੂੰ ਵੀ ਖੰਘ ਰਹਿੰਦੀ ਆ, ਦੋਨੋਂ ਅਸੀਂ ਕਮਜ਼ੋਰ ਹੋ ਗਏ। ਰਿਸ਼ਤੇਦਾਰ ਸਾਡਾ ਖਹਿੜਾ ਛੱਡ ਗਏ, ਕਿਉਂਕਿ ਉਹਨਾਂ ਨੇ ਸਾਨੂੰ ਇਹੀ ਕਿਹਾ ਵੀ ਤੁਸੀਂ ਲਾਲਚੀ ਹੋ, ਤੁਸੀਂ ਦਾਜ ਦੇ ਭੁੱਖੇ ਹੋ, ਤੁਸੀਂ ਇੱਕ ਗਰਭਵਤੀ ਔਰਤ ਨੂੰ ਘਰੋਂ ਕੱਢਿਆ, ਤੁਹਾਨੂੰ ਸਰਾਪ ਲੱਗੂ। ਤੇ ਰਿਸ਼ਤੇਦਾਰ ਇਹ ਕਹਿੰਦੇ ਆ ਵੀ ਅਸੀਂ ਨਹੀਂ ਚਾਹੁੰਦੇ ਵੀ ਤੁਹਾਡਾ ਪਰਛਾਵਾਂ ਸਾਡੀਆਂ ਨੂੰਹਾਂ ਧੀਆਂ 'ਤੇ ਪਵੇ। ਇਸ ਕਰਕੇ ਅਸੀਂ ਦੋਨੋਂ ਮਾਂ ਪੁੱਤ ਇਕੱਲੇ ਰਹਿ ਗਏ। ਵੀ ਹੁਣ ਹਾਲਤ ਮੇਰੀ ਇਹ ਹੋ ਗਈ ਵੀ ਮੇਰੀ ਨੌਕਰੀ ਵੀ ਚਲੀ ਗਈ, ਕਿਉਂਕਿ ਮੈਨੂੰ ਇੰਨੀ ਜ਼ਿਆਦਾ ਖੰਘ ਰਹਿੰਦੀ ਆ ਵੀ ਉਹਦੇ ਕਰਕੇ ਮੈਨੂੰ ਨੌਕਰੀ ਤੋਂ ਕੱਢਤਾ। ਤੇ ਅਸੀਂ ਤਾਂ ਦੋਨੋਂ ਮਾਂ ਪੁੱਤ ਬੜੇ ਹੈ ਨਾ ਵੀ ਹਸਪਤਾਲਾਂ ਦੇ ਵਿੱਚ ਜਾ ਆਏ, ਪਰ ਸਾਡਾ ਇਲਾਜ ਨਹੀਂ ਬਣਿਆ। ਤਾਂ ਹੀ ਅਸੀਂ ਹੁਣ ਸਰਕਾਰੀ ਹਸਪਤਾਲ ਦੇ ਵਿੱਚ ਆਪਣਾ ਇਲਾਜ ਕਰਾਉਣ ਆਏ ਹਾਂ। ਇਹ ਸਾਰੀਆਂ ਗੱਲਾਂ ਸੁਣ ਕੇ ਰੀਆ ਨੂੰ ਸ਼ਾਮ 'ਤੇ ਆਪਣੀ ਸੱਸ 'ਤੇ ਤਰਸ ਆਉਂਦਾ ਤੇ ਉਹ ਕਹਿੰਦੀ ਕਿ ਕੋਈ ਗੱਲ ਨਹੀਂ, ਮੈਂ ਤੁਹਾਡੀ ਬਹੁਤ ਮਦਦ ਕਰੂੰਗੀ ਤੇ ਮੈਂ ਹੈ ਨਾ ਤੁਹਾਡਾ ਇਲਾਜ ਵੀ ਕਰਵਾਉਂਗੀ, ਵੀ ਤੁਸੀਂ ਜੋ ਮੇਰੇ ਨਾਲ ਕੀਤਾ ਠੀਕ ਆ ਕਰਤਾ, ਪਰ ਮੇਰੇ 'ਚ ਇਨਸਾਨੀਅਤ ਹਜੇ ਵੀ ਹੈਗੀ ਆ। ਚਲੋ ਇੰਨੀਆਂ ਗੱਲਾਂ ਬਾਤਾਂ ਕਰਦੇ ਰੀਆ ਦੇ ਹੈ ਨਾ ਜਾਣ ਦਾ ਟਾਈਮ ਹੋ ਜਾਂਦਾ। ਤੇ ਜਦੋਂ ਰੀਆ ਜਾਣ ਲੱਗਦੀ ਆ ਸ਼ਾਮ ਨੂੰ ਤੇ ਆਪਣੀ ਸੱਸ ਨੂੰ ਮਿਲ ਕੇ ਕਿ ਮੈਂ ਕੱਲ੍ਹ ਨੂੰ ਦੁਬਾਰਾ ਆਉਂਗੀ, ਤੇ ਦਵਾਈਆਂ ਦਵੂਈਆਂ ਦੱਸ ਜਾਂਦੀ ਆ ਤੇ ਕਹਿੰਦੀ ਕਿ ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡਾ ਦੋਨਾਂ ਦਾ ਇਲਾਜ ਆ ਜਿਹੜਾ ਇੱਥੇ ਫ੍ਰੀ 'ਚ ਕਰਵਾਉਂਗੀ, ਵੀ ਸਰਕਾਰੀ ਹਸਪਤਾਲ 'ਚ ਹੁੰਦਾ ਹੀ ਫ੍ਰੀ ਆ, ਤੁਸੀਂ ਠੀਕ ਹੋ ਜਾਓਗੇ।
ਤੇ ਚਲੋ ਸ਼ਾਮ ਨੂੰ ਕੀ ਕਰਦੀ ਆ ਉਹ ਰੀਆ, ਖਾਣਾ ਬਣਾਉਂਦੀ ਆ। ਖਾਣਾ ਬਣਾ ਕੇ ਉਹ ਵਾਪਸ ਹਸਪਤਾਲ ਆਉਂਦੀ ਆ। ਇੱਧਰੋਂ ਸ਼ਾਮ ਆ ਜਿਹੜਾ ਆਪਣੀ ਮਾਂ ਦੇ ਬੈੱਡ 'ਤੇ ਸਿਰ ਸੁੱਟ ਕੇ ਪਿਆ ਹੁੰਦਾ। ਦੋਨੋਂ ਮਾਂ ਪੁੱਤਾਂ ਦੀ ਹਾਲਤ ਸੱਚੀ ਤਰਸਯੋਗ ਹੁੰਦੀ ਆ। ਤੇ ਜਦੋਂ ਰੀਆ ਆਪਣੀ ਧੀ ਦੇ ਨਾਲ ਖਾਣਾ ਲੈ ਕੇ ਆਉਂਦੀ ਆ, ਸ਼ਾਮ ਨੂੰ ਉਹ ਹੱਥ ਲਾ ਕੇ ਜਗਾਉਂਦੀ ਆ। ਸ਼ਾਮ ਉੱਠਦਾ ਤੇ ਉਹ ਕਹਿੰਦਾ ਵੀ ਰੀਆ ਤੂੰ? ਕਹਿੰਦੀ ਹਾਂ ਸ਼ਾਮ, ਮੈਂ ਤੇਰੇ ਲਈ ਤੇ ਬੀਜੀ ਲਈ ਖਾਣਾ ਲੈ ਕੇ ਆਈ ਹਾਂ। ਇਹ ਗੱਲ ਸੁਣ ਕੇ ਸ਼ਾਮ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹ ਨਾਲ ਆਪਦੀ ਧੀ ਨੂੰ ਦੇਖ ਕੇ ਹੱਕਾ ਬੱਕਾ ਰਹਿ ਜਾਂਦਾ ਤੇ ਉਹ ਕਹਿੰਦਾ ਵੀ ਇਹ ਆਪਣੀ ਧੀ ਆ? ਉਹ ਕਹਿੰਦੀ ਹਾਂ, ਇਹ ਆਪਣੀ ਧੀ ਆ। ਉਹ ਉਹਨੂੰ ਹੈ ਨਾ ਗਲ ਲਾਉਣ ਦੀ ਕੋਸ਼ਿਸ਼ ਕਰਦਾ, ਪਰ ਉਹਦੀ ਕੁੜੀ ਉਹ ਤੋਂ ਪਿੱਛੇ ਹਟਦੀ ਆ ਕਿਉਂਕਿ ਉਹਨੂੰ ਜਾਣਦੀ ਨਹੀਂ ਹੁੰਦੀ। ਫਿਰ ਉਹ ਆਪਣੇ ਆਪ ਪਿੱਛੇ ਹਟ ਜਾਂਦਾ। ਉਹ ਸੋਚਦਾ ਵੀ ਮੈਨੂੰ ਖੰਘ ਆ, ਹੈ ਨਾ, ਇਹਨੂੰ ਨਾ ਹੋ ਜੇ। ਪਰ ਫਿਰ ਵੀ ਰੀਆ ਕਹਿੰਦੀ ਕਿ ਆਪਦੀ ਧੀ ਨੂੰ ਕਹਿੰਦੀ, ਪੁੱਤਰ ਤੂੰ ਮੈਨੂੰ ਪੁੱਛਦੀ ਹੁੰਦੀ ਸੀ ਨਾ ਕਿ ਮੇਰੇ ਪਾਪਾ ਕਿੱਥੇ ਨੇ, ਕੌਣ ਨੇ, ਮੈਂ ਅੱਜ ਤੱਕ ਤੈਨੂੰ ਟਾਲਦੀ ਰਹੀ ਕਿ ਤੇਰੇ ਪਾਪਾ ਬਾਹਰ ਗਏ ਨੇ, ਵਿਦੇਸ਼ ਗਏ ਨੇ, ਪਰ ਅਸਲ ਦੇ ਵਿੱਚ ਮੈਂ ਸੱਚ ਦੱਸਾਂ, ਇਹ ਤੇਰੇ ਪਾਪਾ ਨੇ। ਭਾਵੇਂ ਕਿ ਉਹਨਾਂ ਦਾ ਤਲਾਕ ਹੋ ਚੁੱਕਿਆ ਸੀ, ਪਰ ਪਿਓ ਤਾਂ ਉਹਦਾ ਸ਼ਾਮ ਹੀ ਸੀ ਨਾ। ਤੇ ਰੀਆ ਦੀ ਇਹ ਗੱਲ ਸੁਣ ਕੇ ਉਹਨਾਂ ਦੋਨਾਂ ਮਾਂ ਪੁੱਤਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਵੀ ਕਿਹੋ ਜਿਹੀ ਇਹ ਔਰਤ ਆ, ਇਹਦੇ ਨਾਲ ਅਸੀਂ ਇੰਨੀ ਮਾੜੀ ਕੀਤੀ ਤੇ ਇਹ ਅੱਜ ਵੀ ਸਾਨੂੰ ਕਿੰਨਾ ਦਰਜਾ ਦਿੰਦੀ ਆ। ਚਲੋ ਉਸ ਤੋਂ ਬਾਅਦ ਉਹ ਉਹਨੂੰ ਮਿਲਦੇ ਆ ਤੇ ਉਹ ਮਾਫੀਆਂ ਮੰਗਦੇ ਆ ਤੇ ਰੀਆ ਕਹਿੰਦੀ ਵੀ ਇਸ ਗੱਲ ਨੂੰ ਛੱਡ ਦਿਓ। ਜਦੋਂ ਰੀਆ ਦੇ ਭਰਾ ਭਰਜਾਈਆਂ ਨੂੰ ਤੇ ਮਾਂ ਪਿਓ ਨੂੰ ਇਹ ਗੱਲ ਪਤਾ ਲੱਗਦੀ ਆ ਵੀ ਰੀਆ ਦੀ ਸੱਸ ਤੇ ਸ਼ਾਮ ਹਸਪਤਾਲ 'ਚ ਦਾਖਲ ਆ, ਇਹ ਉਹਨਾਂ ਦੀ ਮਦਦ ਕਰਦੀ ਆ, ਉਹਨੂੰ ਝਿੜਕਦੇ ਆ। ਉਹਨੂੰ ਕਹਿੰਦੇ ਵੀ ਜਿਹੜੇ ਇਨਸਾਨ ਨੇ ਤੈਨੂੰ ਇਸ ਹਾਲਤ ਦੇ ਵਿੱਚ ਛੱਡਿਆ, ਅੱਜ ਤੂੰ ਉਹਦੀ ਕੇਅਰ ਕਰਦੀ ਆ। ਪਰ ਰੀਆ ਕਹਿੰਦੀ ਕਿ ਦੇਖੋ ਵੀਰੇ, ਦੇਖੋ ਮੰਮੀ ਪਾਪਾ, ਤੁਸੀਂ ਮੈਨੂੰ ਹਮੇਸ਼ਾ ਇੱਕ ਗੱਲ ਸਿਖਾਈ ਆ ਕਿ ਜੇ ਕੋਈ ਸਾਡਾ ਮਾੜਾ ਕਰਦਾ ਤਾਂ ਕਰੀ ਜਾਵੇ, ਪਰ ਸਾਨੂੰ ਆਪਣੀ ਚੰਗਿਆਈ ਨਹੀਂ ਗਵਾਉਣੀ ਚਾਹੀਦੀ। ਵੈਸੇ ਵੀ ਮੈਨੂੰ ਉਹਨਾਂ ਨਾਲ ਦਿਲੋਂ ਪਿਆਰ ਸੀ ਤੇ ਅੱਜ ਮੈਂ ਇਸ ਹਾਲਤ ਦੇ ਵਿੱਚ ਦੇਖ ਕੇ ਪਿੱਛੇ ਨਹੀਂ ਮੁੜ ਸਕਦੀ। ਉਹਨਾਂ ਨੇ ਮੇਰੇ ਨਾਲ ਜੋ ਵੀ ਕੀਤਾ ਮੈਂ ਭੁੱਲ ਗਈ ਹਾਂ, ਪਰ ਮੈਂ ਨਹੀਂ ਚਾਹੁੰਦੀ ਕਿ ਉਹ ਐਂ ਰੁਲ ਕੇ ਮਰਨ। ਉਹਨਾਂ ਨੂੰ ਉਹਨਾਂ ਦੇ ਕੀਤੇ ਦੀ ਸਜ਼ਾ ਮਿਲ ਗਈ। ਠੀਕ ਆ, ਉਹਨੇ ਮੈਨੂੰ ਤਲਾਕ ਦਿੱਤਾ ਤੇ ਤਲਾਕ ਦੇ ਨਾਲ ਨਾਲ ਮੈਨੂੰ ਮੌਕਾ ਵੀ ਤਾਂ ਮਿਲਿਆ। ਜੇ ਉਹ ਮੈਨੂੰ ਤਲਾਕ ਨਾ ਦਿੰਦਾ, ਮੈਂ ਸਾਰੀ ਉਮਰ ਉੱਥੇ ਰੁਲਦੀ ਰਹਿੰਦੀ। ਮੈਨੂੰ ਦੇਖ ਘਰ ਬਣਵਾ ਕੇ ਦਿੱਤਾ, ਮੈਂ ਆਪਣੀ ਅੱਗੇ ਦੀ ਪੜ੍ਹਾਈ ਕੀਤੀ ਤੇ ਆਪਣੀ ਜ਼ਿੰਦਗੀ 'ਚ ਅੱਗੇ ਵਧੀ। ਘੱਟੋ ਘੱਟ ਉਹਨਾਂ ਨੂੰ ਅਹਿਸਾਸ ਤਾਂ ਹੋਇਆ ਨਾ। ਰੀਆ ਆਪਣੇ ਮੰਮੀ ਪਾਪਾ ਨੂੰ ਕਹਿੰਦੀ ਆ ਕਿ ਮੈਂ ਇਹ ਚਾਹੁੰਦੀ ਆ ਕਿ ਮੈਂ ਉਹਨਾਂ ਨੂੰ ਇੱਕ ਮੌਕਾ ਦੇਵਾਂ, ਉਹ ਆਪਣੇ ਗੁਨਾਹ ਦਾ ਪਛਤਾਵਾ ਕਰਨਾ ਚਾਹੁੰਦੇ ਆ, ਜੇ ਮੈਂ ਉਹਨਾਂ ਦੇ ਨਾਲ ਰਹੂੰਗੀ ਤਾਂ ਉਹਨਾਂ ਦਾ ਪਛਤਾਵਾ ਪੂਰਾ ਹੋ ਜੂ। ਤਾਂ ਉਹਦੇ ਮਾਂ ਪਿਓ ਕਹਿੰਦੇ ਵੀ ਦੇਖ, ਅੱਜ ਤੱਕ ਅਸੀਂ ਤੈਨੂੰ ਕਿਸੇ ਗੱਲ ਤੋਂ ਨਹੀਂ ਰੋਕਿਆ, ਜੋ ਤੈਨੂੰ ਠੀਕ ਲੱਗਦਾ। ਤੇ ਫਿਰ ਰੀਆ ਹੈ ਨਾ ਆਪਣੀ ਸੱਸ ਤੇ ਪਤੀ ਦੀ ਉੱਥੇ ਸੰਭਾਲ ਕਰਦੀ ਆ, ਉਹਨਾਂ ਦਾ ਵਧੀਆ ਇਲਾਜ ਕਰਾਉਂਦੀ ਆ ਤੇ 6 ਮਹੀਨਿਆਂ ਦੇ ਵਿੱਚ ਉਹਨਾਂ ਦਾ ਵਧੀਆ ਇਲਾਜ ਹੋ ਜਾਂਦਾ। ਤੇ 6 ਮਹੀਨਿਆਂ ਬਾਅਦ ਰੀਆ ਫਿਰ ਆਪਣੀ ਸੱਸ ਨੂੰ ਤੇ ਸ਼ਾਮ ਨੂੰ ਇਹ ਫੈਸਲਾ ਸੁਣਾਉਂਦੀ ਆ ਕਿ ਅੱਜ ਤੋਂ ਬਾਅਦ ਆਪਾਂ ਸਾਰੇ ਇਕੱਠੇ ਰਵਾਂਗੇ।
ਮੈਂ ਚਾਹੁੰਦੀ ਆ ਕਿ ਮੈਂ ਤੁਹਾਡੇ ਨਾਲ ਰਹਾਂ। ਤੇ ਉਹ ਸ਼ਾਮ ਨੂੰ ਕਹਿੰਦੀ, ਸ਼ਾਮ, ਭਾਵੇਂ ਮੈਂ ਇਕੱਲੀ ਨੇ ਆਪਣੀ ਉਮਰ 12-13 ਸਾਲ ਕੱਢ ਲਈ ਇਕੱਲੀ ਨੇ, ਪਰ ਇੱਕ ਇਕੱਲੀ ਔਰਤ ਦਾ ਰਹਿਣਾ ਬਹੁਤ ਔਖਾ ਹੁੰਦਾ। ਤੇਰੀ ਧੀ ਨੂੰ ਜਦੋਂ ਲੋਕ ਪੁੱਛਦੇ ਆ ਵੀ ਤੇਰਾ ਪਿਓ ਕੀ ਕਰਦਾ, ਤੇਰਾ ਪਾਪਾ ਕਿੱਥੇ ਆ, ਤਾਂ ਇਹਦੇ ਕੋਲ ਕੋਈ ਜਵਾਬ ਨਹੀਂ ਹੁੰਦਾ। ਮੈਂ ਨਹੀਂ ਚਾਹੁੰਦੀ ਕਿ ਸਾਨੂੰ ਇਕੱਲੀਆਂ ਨੂੰ ਦੇਖ ਕੇ ਲੋਕ ਸਾਡੇ ਵੱਲ ਤਕਾਉਣ ਜਾਂ ਤੇਰੀ ਧੀ ਕੱਲ੍ਹ ਨੂੰ ਕਿਸੇ ਮੁਸੀਬਤ ਦੇ ਵਿੱਚ ਹੋਵੇ, ਕਿਉਂਕਿ ਜਿਨ੍ਹਾਂ ਧੀਆਂ ਦੇ ਸਿਰ 'ਤੇ ਪਿਓ ਦਾ ਸਾਇਆ ਨਹੀਂ ਹੁੰਦਾ, ਲੋਕ ਉਹਨਾਂ ਨੂੰ ਮਾੜੀ ਨਜ਼ਰ ਨਾਲ ਵੇਖਦੇ ਆ। ਤੇ ਫਿਰ ਸ਼ਾਮ ਆ ਜਿਹੜਾ ਉਹ ਰੀਆ ਦੇ ਪੈਰ ਫੜ ਲੈਂਦਾ ਤੇ ਉਹਨੂੰ ਕਹਿੰਦਾ ਵੀ ਰੀਆ, ਤੂੰ ਸੱਚੀਓ ਹੀ ਮਹਾਨ ਆ, ਅਸੀਂ ਤੇਰੇ ਗੁਨਾਹਗਾਰ ਆ। ਉਹਨੂੰ ਪੈਰਾਂ 'ਚ ਉਠਾਉਂਦੀ ਆ ਤੇ ਕਹਿੰਦੀ, ਨਹੀਂ, ਤੁਹਾਡੀ ਜਗ੍ਹਾ ਪਹਿਲਾਂ ਵੀ ਮੇਰੇ ਦਿਲ 'ਚ ਸੀ ਤੇ ਅੱਜ ਵੀ ਮੇਰੇ ਦਿਲ 'ਚ ਆ। ਉਸ ਤੋਂ ਬਾਅਦ ਰੀਆ ਆਪਣੀ ਸੱਸ ਤੇ ਪਤੀ ਦੇ ਨਾਲ ਜਾ ਕੇ ਰਹਿਣ ਲੱਗਦੀ ਆ। ਭਾਵੇਂ ਕਿ 12-13 ਸਾਲ ਦੀਆਂ ਦੂਰੀਆਂ ਸੀ ਉਹ ਹੌਲੀ-ਹੌਲੀ ਮਿਟਣਗੀਆਂ, ਪਰ ਫਿਰ ਵੀ ਰੀਆ ਨੇ ਪਿਛਲਾ ਸਾਰਾ ਕੁਝ ਭੁਲਾ ਕੇ ਆਪਣੇ ਪਤੀ ਦੇ ਨਾਲ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।